ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਾਡੇ ਹਰਮਨ ਪਿਆਰੇ ਪੱਤਰਕਾਰ preet singh saini ਜੋ ਪਿਛਲੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ। ਸੰਗਤ ਜੀ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲ ਰਹੇ ਸਨ, ਕਈ ਤਰ੍ਹਾਂ ਦੇ ਸ਼ੰਕੇ ਚੱਲ ਰਹੇ ਸਨ ਕਿ ਸਾਡੇ ਬੱਚੇ ਨੇ ਜੋ ਸੇਵਾ ਆਰੰਭੀ ਸੀ, ਜੋ ਕਾਰਜ ਸ਼ੁਰੂ ਕੀਤਾ ਸੀ, ਕਿ ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋਵੇਗਾ ਕਿ ਨਹੀਂ, ਕਿ ਉਸ ਦੀ ਆਤਮਾ ਨੂੰ ਸੁੱਖ ਮਿਲੇਗਾ ਕਿ ਨਹੀਂ। ਤੇ ਸੰਗਤ ਜੀ, ਇਹਨਾਂ ਵਿਚਾਰਾਂ ਦੇ ਨਾਲ ਹੀ ਉਸ ਦੀ ਰਜ਼ਾ ਦੇ ਵਿੱਚ ਪਰਿਵਾਰ ਚੱਲ ਰਿਹਾ ਸੀ। ਪਰ ਕੱਲ੍ਹ ਜਦੋਂ ਉਹਨਾਂ ਦੇ ਪਟਿਆਲੇ ਵਾਲੇ ਘਰ ਤੋਂ ਉਹਨਾਂ ਦੀ ਅੰਤਿਮ ਯਾਤਰਾ ਆਰੰਭ ਹੋਈ ਉਹਨਾਂ ਦੇ ਜੱਦੀ ਪਿੰਡ ਜਾਜਾ ਵਿਖੇ ਜਾਣ ਦੇ ਲਈ, ਤਾਂ ਸੰਗਤ ਜੀ, ਰਸਤੇ ਦੇ ਵਿੱਚ ਜਾਂਦਿਆਂ ਪਰਿਵਾਰ ਦੇ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ ਤੇ ਜਦੋਂ ਉਹ ਮੈਸੇਜ ਪੜ੍ਹਦੇ ਹਨ, ਖੋਲ੍ਹ ਕੇ ਵੇਖਦੇ ਹਨ, ਤੇ ਉਹ ਕਿਹੜਾ ਮੈਸੇਜ ਸੀ? ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰ ਤੋਂ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਆਇਆ ਹੋਇਆ ਹੁਕਮਨਾਮਾ ਸਾਹਿਬ ਸੀ। ਤੇ ਪਹਿਲਾਂ ਹੀ ਉਹ ਵਿਚਾਰ ਮਨ ਵਿੱਚ ਚੱਲ ਰਹੇ ਸਨ ਤੇ ਇੰਜ ਲੱਗਿਆ ਕਿ ਗੁਰੂ ਸਾਹਿਬ ਜੀ ਨੇ ਉਹਨਾਂ ਵਿਚਾਰਾਂ ਦਾ ਉੱਤਰ ਦੇਣ ਦੇ ਲਈ ਹੀ ਇਹ ਹੁਕਮਨਾਮਾ ਪਰਿਵਾਰ ਨੂੰ ਭੇਜਿਆ ਹੋਵੇ। ਤੇ ਇਸ ਹੁਕਮਨਾਮੇ ਨੂੰ ਪੜ੍ਹ ਕੇ ਪਰਿਵਾਰ ਨੂੰ ਬਹੁਤ ਸ਼ਾਂਤੀ ਮਿਲੀ, ਆਤਮਾ ਨੂੰ ਸੁੱਖ ਮਿਲਿਆ। ਤੇ ਹੁਕਮਨਾਮਾ ਕੀ ਸੀ, ਆਓ ਸਾਰੇ ਰਲ ਕੇ ਸਰਵਣ ਕਰੀਏ ਜੀ। ਬਿਲਾਵਲ ਮਹੱਲਾ ਪੰਜਵਾਂ। ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ, ਸੁਖ ਸ਼ਾਂਤ ਸਹਿਜ ਆਨੰਦ ਭਏ ਪੂਰਨ ਭਈ ਸੇਵ ਰਹਾਉ। ਇਸ ਦੇ ਅਰਥ ਹਨ ਕਿ ਪਾਰ ਬ੍ਰਹਮ ਗੁਰਦੇਵ ਨੇ ਆਪਣੇ ਬਾਲਕ ਆਪ ਰੱਖੇ ਹਨ। ਸੁਖ, ਸ਼ਾਂਤੀ, ਆਤਮ ਅਡੋਲਤਾ ਅਤੇ ਆਨੰਦ ਪ੍ਰਾਪਤ ਹੋ ਗਏ ਹਨ ਅਤੇ ਸੇਵਾ ਪੂਰੀ ਹੋ ਗਈ ਹੈ। ਸੰਗਤ ਜੀ, ਜਦੋਂ ਇਹ ਹੁਕਮਨਾਮਾ ਪਰਿਵਾਰ ਨੇ ਪੜ੍ਹਿਆ ਤੇ ਇੱਕਦਮ ਮਨ ਨੂੰ ਸਕੂਨ ਮਿਲਿਆ। ਮਨ ਨੂੰ ਇੱਦਾਂ ਲੱਗਿਆ ਕਿ ਗੁਰੂ ਸਾਹਿਬ ਨੇ ਸਾਰੇ ਸ਼ੰਕੇ ਨਿਵਰਤ ਕਰਕੇ ਆਪਣਾ ਹੁਕਮ ਭੇਜਿਆ ਤੇ ਪਰਿਵਾਰ ਨੂੰ ਦੱਸਿਆ ਕਿ ਭਾਈ, ਤੁਹਾਡੇ ਬੱਚੇ ਵੱਲੋਂ ਕੀਤੀ ਗਈ ਸੇਵਾ, ਆਰੰਭਿਆ ਹੋਇਆ ਕਾਰਜ ਇਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਚੁੱਕਾ ਹੈ। ਤੇ ਪਰਿਵਾਰ ਨੇ ਸੰਗਤ ਜੀ ਉਸ ਅਕਾਲ ਪੁਰਖ ਦਾ ਫਿਰ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ ਕਿ ਤੁਸੀਂ ਸਾਡੇ ਬੱਚੇ ਦੀ, ਸਾਡੇ ਭਰਾ ਦੀ ਸੇਵਾ ਪ੍ਰਵਾਨ ਕਰਕੇ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦਿੱਤੀ ਹੈ। ਕੋਟਾਨ ਕੋਟ ਸ਼ੁਕਰਾਨਾ ਉਸ ਅਕਾਲ ਪੁਰਖ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।